ਸ਼ਰਮਾ ਜੀ, ਕਿਵੇਂ ਦੇਖਦੇ ਹੋ ਜਿਹੜੇ ਇਹਨਾਂ ਕਲੱਬ ਨੂੰ ਸੇਵਾ ਕੀਤੀ ਹੈ, ਜਿਹੜੇ ਲੋੜਵੰਦ ਧੀਆਂ ਦੇ ਇੱਕ ਵਿਆਹ ਕਰਨੇ ਆ, ਇਹ ਕਿੰਨੀਆਂ ਧੀਆਂ ਦੇ ਵਿਆਹ ਕਰਨੇ ਆ ਤੇ ਕਿੱਥੇ ਪਹਿਲਾਂ ਕਰ ਰਹੇ ਆ ਤੇ ਕਿੰਨਾ ਜਿਹੜਾ ਕਾਰਜਕਾਲ ਤੁਸੀਂ ਕੀਤਾ ਹੈ?
ਸਾਰਿਆਂ ਤੋਂ ਪਹਿਲਾਂ ਸਭ ਨੂੰ ਸਤਿ ਸ੍ਰੀ ਅਕਾਲ ਜੀ। ਔਰ ਮੈਂ ਤੁਹਾਨੂੰ ਇਹ ਜਾਣਕਾਰੀ ਦੇ ਰਿਹਾ ਕਿ ਅਸੀਂ ਜਿਹੜਾ ਸਰਬੰਸਦਾਨੀ ਸੇਵਾ ਵੈਲਫੇਅਰ ਕਲੱਬ ਮਾਨਸਾ ਦੀ ਸਾਡੀ ਸਮੁੱਚੀ ਟੀਮ ਸਾਡੀ ਜਿਹੜੀ ਅਸੀਂ ਖੜੇ ਆ, ਇਹਨਾਂ ਵੱਲੋਂ ਹਰ ਸਾਲ ਅਸੀਂ ਅ, ਲੋੜਵੰਦ ਬੱਚਿਆਂ ਦੇ ਵਿਆਹ ਕਰਦੇ ਆ, ਉਹਨਾਂ ਧੀਆਂ ਦੇ ਵਿਆਹ ਕਰਦੇ ਆ, ਉਹਨਾਂ ਪਰਿਵਾਰਾਂ ਨੂੰ ਅਸੀਂ ਸਹਿਯੋਗ ਦਿੰਦੇ ਆ ਜਿੰਨੇ ਜਿਹੜੇ ਪਰਿਵਾਰ ਅਸਮਰੱਥ ਨੇ, ਆਪਣੀਆਂ ਬੱਚਿਆਂ ਦੇ ਵਿਆਹ ਕਰਨ ਦੇ ਯੋਗ ਨਹੀਂ, ਉਹਨਾਂ ਕੋਲੇ ਓਨੀ ਸਮਰੱਥਾ ਨਹੀਂ। ਸਾ- ਅਸੀਂ ਅਸੀਂ ਤਿਲ ਫੁੱਲ ਭੇਟਾ ਆਪਦੇ ਕੋਲੋਂ ਜਾਂ ਆਸੇ-ਪਾਸੇ ਦੇ ਸਾਡੇ ਸਹਿਯੋਗੀ ਸੱਜਣਾ ਤੋਂ, ਨਗਰਾਂ ਤੋਂ ਅਸੀਂ ਇਕੱਠੇ ਕਰਕੇ ਉਹਨਾਂ ਬੱਚਿਆਂ ਦਾ ਅਸੀਂ ਵਿਆਹ ਕਰਨ ਦੀ ਹਰ ਸਾਲ ਕੋਸ਼ਿਸ਼ ਕਰਦੇ ਹਾਂ। ਪਿਛਲੇ ਸਾਲ ਵੀ ਅਸੀਂ ਇਸੇ ਪਿੰਡ ਤਾਮਕੋਟ ਦੇ ਵਿੱਚ ਇਸ ਕੀਤਾ ਸੀਗਾ। ਇਸ ਵਾਰੀ ਵੀ ਅਸੀਂ ਪੰਜ ਬੱਚਿਆਂ ਦਾ ਜਿਹੜਾ ਵਿਆਹ ਕਰਨ ਜਾ ਰਹੇ ਹਾਂ। ਅਹ ਪੂਰਾ ਨਗਰ ਨਿਵਾਸੀ ਤਾਮਕੋਟ ਸਾਨੂੰ ਸਹਿਯੋਗ ਦੇ ਰਿਹਾ। ਅਸੀਂ ਤਾਮਕੋਟ ਦੇ ਵਿੱਚ ਹੀ ਤੀਹ ਮਾਰਚ ਨੂੰ, ਦਿਨ ਐਤਵਾਰ ਨੂੰ, ਅਹ ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਉਹਨਾਂ ਪੰਜ ਬੱਚਿਆਂ ਦੇ ਕਾਰਜ, ਆਨੰਦ ਕਾਰਜ ਕਰਨ ਜਾ ਰਹੇ ਹਾਂ। ਪੂਰੇ ਅਹ, ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ, ਅਲੱਗ-ਅਲੱਗ ਨੇੜੇ ਨੇੜੇ ਦੇ ਪਿੰਡਾਂ ਦੇ ਸਹਿਯੋਗ ਦੇ ਨਾਲ, ਸਮੁੱਚੇ ਸਾਡੇ ਦੋਸਤ ਮਿੱਤਰ, ਹੋਰ ਵੀ ਨਾ- ਰਾਜਨੀਤਿਕ ਅਹ, ਲੋਕਾਂ ਦੇ ਸਹਿਯੋਗ ਦੇ ਨਾਲ ਅਸੀਂ ਇਹ ਕਰ ਰਹੇ ਹਾਂ। ਔਰ ਖਾਸੀਅਤ ਇਹ ਹੈਗੀ ਹੈ ਜੀ, ਤੁਹਾਨੂੰ ਦੱਸ ਦਈਏ ਕਿ ਸਾਨੂੰ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਅ, ਭਾਵੇਂ ਕਿ ਅਸੀਂ ਇਹ ਕਲੱਬ ਦੇ ਵਿੱਚ ਹੋਰ ਵੀ ਅ, ਕੰਮ ਕਰਦੇ ਹਾਂ, ਜਿਵੇਂ ਅ, ਸ਼ਹੀਦੀ ਜੋੜ ਮੇਲੇ ਦੇ ਉੱਤੇ ਅਸੀਂ ਲੰਗਰ ਦੀ ਸੇਵਾ ਕੈਂਚੀਆਂ ਦੇ ਉੱਤੇ, ਮਾਨਸਾ ਕੈਂਚੀਆਂ ਦੇ ਉੱਤੇ ਲਾਉਣੇ ਆ। ਉਦੋਂ ਵਿਸਾਖੀ ਵਾਲੇ ਟਾਈਮ ਅਸੀਂ ਮੂਸੇ ਦੇ ਵਿੱਚ ਅਸੀਂ ਲੰਗਰ ਦੀ ਸੇਵਾ ਕਰਦੇ ਹਾਂ। ਇਸ ਤੋਂ ਇਲਾਵਾ ਕਿਸੇ ਗਰੀਬ ਪਰਿਵਾਰ ਨੂੰ ਰਾਸ਼ਨ ਦੀ ਲੋੜ ਆ ਜਾਂ ਕਿਸੇ ਮਰੀਜ਼ ਨੂੰ ਮੈਡੀਸਨ ਦੀ, ਦਵਾਈਆਂ ਦੀ ਲੋੜ ਆ, ਇਲਾਜ ਦੀ ਲੋੜ ਆ, ਅਸੀਂ ਉਹਦੇ ਵਾਸਤੇ ਵੀ ਸਾਰੇ ਰਲ ਮਿਲ ਕੇ ਉਹਨਾਂ ਸਹਿਯੋਗ ਕਰਨ ਦੀ ਔਰ ਸਹਾਇਤਾ ਕਰਨ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਅਹ, ਇਸ ਸਮੇਂ ਦੇ ਵਿੱਚ ਹਰ ਇੱਕ ਬੰਦਾ ਆਪਣੇ ਆਪਣੇ ਕੰਮਾਂ ਦੇ ਵਿੱਚ ਲੱਗਿਆ ਹੋਇਆ, ਹਰ ਇੱਕ ਬੰਦਾ ਪੈਸੇ ਦੀ ਦੌੜ ਦੇ ਵਿੱਚ ਹੈਗਾ ਜੀ, ਪਰ ਉਹਨੂੰ ਮਨੁੱਖਤਾ ਦੇ ਭਾਈਚਾਰੇ ਵਾਸਤੇ ਕਿਸੇ ਕੋਲ ਸਮਾਂ ਨਹੀਂ। ਅਸੀਂ ਕਹਿੰਦੇ ਹਾਂ ਜਿੰਨਾ ਕੁ ਦਸਵੰਧ ਸਾਡੀ ਕਮਾਈ ਚੋਂ ਜਾਂ ਹੋਰ ਦੋਸਤਾਂ ਮਿੱਤਰਾਂ ਦੀ ਕਮਾਈ ਚੋਂ ਨਿਕਲੇ, ਕਿਸੇ ਦੀ ਸੇਵਾ ਵਾਸਤੇ ਲੱਗੇ, ਮਨੁੱਖਤਾ ਦੀ ਸੇਵਾ ਵਾਸਤੇ ਲੱਗੇ, ਔਰ ਉਸ ਨੂੰ ਪ੍ਰਮਾਤਮਾ ਹੋਰ ਵੀ ਵੱਧ ਚੜ੍ਹ ਕੇ ਸਾਨੂੰ ਸਹਿਯੋਗ ਔਰ ਸਾਡੇ ਤੇ ਮਿਹਰ ਭਰਿਆ ਹੱਥ ਰੱਖੇਗਾ। ਸੋ ਇਹ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜੀ।
ਕੀ ਕਹਿਣਾ ਚਾਹੋਗੇ, ਇਲਾਕੇ ਦੀ ਸੰਗਤ ਹੈਗੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਮੈਸੇਜ ਕੀ ਹੈਗਾ?
ਮੈਸੇਜ ਇਹ ਹੈ ਕਿ ਸਮੂਹ ਮੇਰਾ ਮਾਨਸਾ ਇਲਾਕਿਆਂ ਇਲਾਕਾ ਵਾਸੀਆਂ ਨੂੰ, ਸਾਡੇ ਸਾਰੇ ਸ਼ਹਿਰ ਵਾਸੀਆਂ ਨੂੰ, ਮਾਨਸਾ ਨੇੜੇ ਨੇੜੇ ਜਿੰਨੇ ਵੀ ਪਿੰਡਾਂ ਵਾਸੀਆਂ ਨੂੰ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਇਹ ਬੱਚਿਆਂ ਦੇ ਸਹਿਯੋਗ ਵਾਸਤੇ, ਇਹਨਾਂ ਬੱਚਿਆਂ ਦੇ ਵਿਆਹਾਂ ਵਾਸਤੇ ਜੋ ਵੀ ਤੁਸੀਂ ਸਹਿਯੋਗ ਦੇਣਾ ਚਾਹੁੰਦੇ ਹੋ ਤਾਂ ਤੁਸੀਂ ਅਹ, ਤਾਮਕੋਟ ਤੀਹ ਤਰੀਕ ਨੂੰ ਐਤਵਾਰ ਨੂੰ ਇੱਥੇ ਆ ਕੇ ਵੀ ਕਰ ਸਕਦੇ ਹੋ, ਔਰ ਅਸੀਂ ਤੁਹਾਨੂੰ ਖੁੱਲ੍ਹਾ ਸੱਦਾ ਵੀ ਦਿੰਦੇ ਹਾਂ। ਜੇ ਤੁਸੀਂ ਸੰਪਰਕ ਵੀ ਕਰਨਾ। ਮੇਰੇ ਨਾਲ ਬਾਈ ਤੇਜਿੰਦਰ ਤਾਮਕੋਟ ਜੀ ਖੜੇ ਨੇ, ਸਾਡੇ ਸੈਕਟਰੀ ਸਾਹਿਬ ਨੇ, ਬਿੱਕਰ ਭਲੇਰੀਆ ਜੀ ਨੰਗਲ ਤੋਂ ਪ੍ਰਧਾਨ ਸਾਹਿਬ ਨੇ, ਬਾਈ ਕਰਮਜੀਤ ਸਿੰਘ ਜੀ ਮੂਸਾ ਸਾਹਿਬ ਇਹ ਮੀਤ ਸੈਕਟਰੀ ਨੇ ਸਾਡੇ, ਮੀਤ ਪ੍ਰਧਾਨ ਜੀ ਨੇ, ਬਾਈ ਜਸਵਿੰਦਰ ਕਾਕਾ ਜੀ ਬਹੁਤ ਹੀ ਪਿਆਰੇ ਸਾਡੇ ਮਿੱਤਰ, ਪੁਰਾਣੇ ਮਿੱਤਰ ਜਿਹੜੇ ਸਹਿਯੋਗ ਦਿੰਦੇ ਨੇ ਤਾਮਕੋਟ ਤੋਂ, ਔਰ ਨਾਲ ਬਾਈ ਟੀਟੂ ਦਾਨੇਵਾਲੀਆ ਜੀ, ਇਹ ਵੀ ਦਾਨੀ ਸੱਜਣ ਨੇ। ਇਹਨਾਂ ਨਾਲ ਜਦੋਂ ਮਰਜ਼ੀ ਸੰਪਰਕ ਕਰ ਲਓ। ਆਓ ਮਿਲ ਕੇ ਇੱਕ ਸਮਾਜ ਦੇ ਵਿੱਚ ਪੁੰਨ ਦਾ ਕੰਮ ਕਰੀਏ, ਇੱਕ ਦਾਨ ਦਾ ਕੰਮ ਕਰੀਏ। ਕੰਨਿਆ ਦਾਨ ਮਹਾਦਾਨ, ਕਹਿੰਦੇ ਦਾਨ ਦੀਏ ਧਨ ਨਾ ਘਟੇ, ਕਹਿ ਗਏ ਸੰਤ ਕਬੀਰ, ਚਿੜੀ ਚੂੰਝ ਭਰ ਲੈ ਗਈ ਨਦੀਓਂ ਨਾ ਘਟੇ ਨੀਰ। ਸੋ ਇਹ ਬੂੰਦ ਬੂੰਦ ਨਾਲ ਸਾਗਰ ਭਰ ਜਾਂਦਾ ਸੀ, ਔਰ ਅਸੀਂ ਬੂੰਦ ਬੂੰਦ ਨਾਲ ਆਂਢੀ ਗੁਆਂਢੀ ਸਾਰੇ ਪਿੰਡਾਂ ਚੋਂ ਬੂੰਦ ਬੂੰਦ ਇਕੱਠੀ ਕੀਤੀ ਆ। ਬਹੁਤ ਵਧੀਆ ਸਹਿਯੋਗ ਮਿਲਿਆ। ਨੇੜੇ ਦੇ ਪਿੰਡ ਜਿਵੇਂ ਸਪਾਲ ਕੋਠੇ ਹੋ ਗਏ ਜੀ, ਸਾਡੇ ਕੋਲ ਭੈਣੀ ਬਾਗਾ ਹੋ ਗਿਆ, ਖੁਦ ਤਾਮਕੋਟ ਪਿੰਡ ਹੋ ਗਿਆ, ਨੰਗਲ ਕਲਾਂ ਹੋ ਗਿਆ, ਮੂਸਾ ਹੋ ਗਿਆ, ਸਾਡੇ ਖਾਰਾ ਪਿੰਡ ਹੋ ਗਿਆ, ਮਤਲਬ ਪੂਰਾ ਵਧੀਆ ਸਹਿਯੋਗ ਮਿਲ ਰਿਹਾ। ਹੋਰ ਵੀ ਦੋਸਤ ਮਿੱਤਰ ਜਿਹੜੇ ਸਾਡੇ ਹੈਗੇ ਨੇ ਮਾਨਸਾ 'ਚ, ਜਿਹੜੇ ਦਾਨੀ ਸੱਜਣ ਨੇ, ਉਹਨਾਂ ਨੇ ਵੱਧ ਚੜ ਕੇ ਸਾਨੂੰ ਸਹਿਯੋਗ ਦੇਣ ਦੀ ਕੋਸ਼ਿਸ਼ ਕੀਤੀ ਹੈ। ਸੋ ਬੇਨਤੀ ਆ, ਧੰਨਵਾਦ ਵੀ ਕਰਦਾ ਮੈਂ ਉਹਨਾਂ ਸਾਰੇ ਦਾਨੀ ਸੱਜਣਾਂ ਦਾ ਜਿਹੜੇ ਇਹ ਪੁੰਨ ਦੇ ਕੰਮ ਦੇ, ਜਿਹਨਾਂ ਲੋੜਵੰਦ ਬੱਚਿਆਂ ਦੇ ਵਿਆਹਾਂ ਦੇ ਵਿੱਚ ਸਹਿਯੋਗ ਦੇ ਰਹੇ ਨੇ, ਉਹਨਾਂ ਸਾਰਿਆਂ ਦਾ ਧੰਨਵਾਦ ਵੀ ਆ। ਜੀ ਆਇਆਂ ਨੂੰ ਵੀ ਕਹਿ ਰਹੇ ਆ, welcome ਵੀ ਕਰ ਰਹੇ ਹੋ, ਤੁਸੀਂ ਆਓ ਤੀਹ ਤਰੀਕ ਨੂੰ ਆਪਾਂ ਰਲ ਕੇ ਇਹ ਕਾਰਜ ਨੂੰ ਪੂਰਾ ਕਰੀਏ, ਸਿਰੇ ਚਾੜੀਏ, ਪ੍ਰਮਾਤਮਾ ਹੋਰ ਵੀ ਮਿਹਰ ਕਰੇਗਾ ਜੀ।
ਇਹਨਾਂ ਦੇ ਬਾਰੇ ਗੱਲ ਕੀਤੀ ਹੈ ਨਾ, ਸਰਮਾ ਸਾਹਿਬ ਨੇ ਸਾਰਾ ਕੁਝ ਦੱਸ ਦਿੱਤਾ, ਤਾਂ ਕੀ ਕਹਿਣਾ ਚਾਹੋਗੇ ਹੋਰ ਜਿਹੜੇ ਸਹਿਯੋਗ ਹੈ ਨਾ ਕਿੱਥੋਂ ਕਿੱਥੋਂ ਆਇਆ ਤੇ ਉਹਨਾਂ ਦਾ ਧੰਨਵਾਦ ਨਾਲ ਜਿਵੇਂ ਤੀਹ ਤਰੀਕ ਨੂੰ ਵਾਲੇ ਕਾਰਜ ਰੱਖਿਆ ਨਾ, ਸ਼ੁਰੂਆਤ ਕੀਤੀ ਗਈ ਹੈ, ਤਾਂ ਦੱਸਤਾ ਵੀ ਦੂਜਾ ਕਾਰਜ ਕੀਤਾ ਜਾ ਰਿਹਾ ਹੈ, ਤੇ ਹੋਰ ਕੀ ਕਹਿਣਾ ਚਾਹੋਗੇ ਇਲਾਕੇ ਦੀ ਸੰਗਤ ਨੂੰ?
ਹਾਂਜੀ, ਸਭ ਤੋਂ ਪਹਿਲਾਂ ਤਾਂ ਫਤਿਹ ਬੁਲਾਉਣੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੰਸਦਾਨੀ ਸੇਵਾ ਵੈਲਫੇਅਰ ਕਲੱਬ ਮਾਨਸਾ ਵੱਲੋਂ ਦੂਸਰਾ ਇਹ ਧੀਆਂ ਦੇ ਵਿਆਹਾਂ ਦਾ ਕਾਰਜ ਕੀਤਾ ਜਾ ਰਿਹਾ ਪਿੰਡ ਤਾਮਕੋਟ ਗੁਰਦੁਆਰਾ ਸਾਹਿਬ ਦੇ ਵਿੱਚ, ਸਾਰੇ ਇਲਾਕਾ ਨਿਵਾਸੀਆਂ ਦੇ ਸੰਗਤਾਂ ਦੇ ਸਹਿਯੋਗ ਨਾਲ। ਸਾਡੇ 'ਚ ਬਹੁਤ ਰਾਜਨੀਤਿਕ ਪਾਰਟੀਆਂ ਵੀ ਹੈ ਜੋ ਸਾਡਾ ਸਾਥ ਦੇ ਰਹੀਆਂ। ਸਾਡਾ ਸਾਰੀਆਂ ਪਾਰਟੀਆਂ ਨੂੰ ਖੁੱਲ੍ਹਾ ਸੱਦਾ। ਪਹਿਲਾਂ ਤਾਂ ਸਾਡਾ ਕਿਸੇ ਵੀ ਇੱਕ ਪਾਰਟੀ ਨਾਲ ਕੋਈ ਸੰਬੰਧ ਨਹੀਂ। ਕੋਈ ਵੀ ਪਾਰਟੀ ਦਾ ਜਿਹੜਾ ਮੈਂਬਰ ਆ ਸਾਡੇ ਨਾਲ, ਕੋਈ ਵੀ ਆਗੂ ਹੈ, ਉਹ ਆ ਕੇ ਇੱਥੇ ਸੇਵਾ ਕਰ ਸਕਦਾ ਹੈ। ਦੂਸਰਾ, ਸਾਡਾ ਮਾਨਸਾ ਤੋਂ ਡਾਕਟਰ ਸਾਹਿਬਾਨ ਨੇ ਬਹੁਤ, ਉਹਨਾਂ ਦਾ ਸਹਿਯੋਗ ਮਿਲ ਰਿਹਾ। ਸਾਡੇ ਜਿਹੜੇ ਕਲੱਬ ਦੇ ਚੇਅਰਮੈਨ ਸਾਹਿਬ ਨੇ ਮੇਜਰ ਸਿੰਘ ਜੀ ਐਸਓ ਸਾਹਿਬ, ਉਹਨਾਂ ਦੀ ਰਹਿਨੁਮਾਈ ਹੇਠ ਬਹੁਤ ਵਧੀਆ ਸੇਵਾ ਹੋ ਰਹੀ ਹੈ। ਮਾਨਸਾ ਸ਼ਹਿਰ ਦੇ ਵਿੱਚੋਂ ਵੱਡੀਆਂ ਸੇਵਾਵਾਂ ਕਰਾ ਰਹੇ ਨੇ ਉਹ। ਤੇ ਸੰਗਤ ਜੀ, ਅਸੀਂ ਸਾਰੀ ਸੰਗਤ ਨੂੰ ਇਹ ਅਪੀਲ ਕਰਦੇ ਹਾਂ ਵੀ ਆਉਣ ਵਾਲੀ ਤੀਹ ਤਰੀਕ ਦਿਨ ਐਤਵਾਰ ਨੂੰ ਇੱਥੇ ਪਿੰਡ ਤਾਮਕੋਟ ਗੁਰੂ ਘਰ ਦੇ ਵਿੱਚ ਇਹ ਕੁੜੀਆਂ ਜੋ ਧੀਆਂ ਨੇ, ਲੋੜਵੰਦ ਪਰਿਵਾਰ ਨੇ, ਇਹਨਾਂ ਨੂੰ ਅਸ਼ੀਰਵਾਦ ਦੇਣ ਲਈ ਪਿੰਡ ਤਾਮਕੋਟ ਜ਼ਰੂਰ ਪਹੁੰਚੋ, ਅਸ਼ੀਰਵਾਦ ਦੇ ਕੇ ਜਾਓ। ਜੋ ਵੀ ਅਸੀਂ ਕਾਰਜ ਕੀਤੇ ਆ, ਇਹ ਸਾਰੇ ਤੁਹਾਡੇ ਸੰਗਤਾਂ ਦੇ ਸਹਿਯੋਗ ਨਾਲ ਤਿਲ ਫੁੱਲ ਤੁਹਾਡੇ ਤੋਂ ਇਕੱਠਾ ਕਰਕੇ ਇਹਨਾਂ ਲੋੜਵੰਦ ਧੀਆਂ ਦਾ ਵਿਆਹ ਕੀਤਾ ਹੈ। ਤੇ ਹਰ ਸਾਲ ਇਹ ਫਰਵਰੀ ਮਹੀਨੇ ਦੇ ਵਿੱਚ ਅਸੀਂ ਵਿਆਹ ਕਰਿਆ ਕਰਾਂਗੇ। ਇਸ ਵਾਰ ਥੋੜੇ ਲੇਟ ਹੈ, ਪਰ ਹਰ ਸਾਲ ਅਸੀਂ ਇਹ ਕਲੱਬ ਦੀ ਸਾਡੇ ਦੀ ਸਾਰਿਆਂ ਦੀ ਮੀਟਿੰਗ ਹੋਈ ਹੈ ਵੀ ਹਰ ਸਾਲ ਫਰਵਰੀ ਮਹੀਨੇ ਦੇ ਪਹਿਲੇ ਹਫ਼ਤਿਆਂ ਦੇ ਵਿੱਚ ਅਸੀਂ ਇਹ ਲੋੜਵੰਦ ਧੀਆਂ ਦੇ ਵਿਆਹ ਕਰਿਆ ਕਰਾਂਗੇ। ਸਾਡੇ ਕੋਲੇ ਪਹੁੰਚ ਕਰ ਸਕਦੇ ਹੋ। ਹੋਰ ਵੀ ਜੋ ਕਾਰਜ ਕਰਦੇ ਆ, ਦੱਸਿਆ ਵੀਰ ਜੀ ਨੇ ਵੀ ਅਸੀਂ ਸਮਾਜ ਭਲਾਈ ਦੇ ਜਿੰਨੇ ਵੀ ਕੰਮ ਹੈ ਹਰ ਪੱਖ ਦੀ ਸੇਵਾ ਕਰਦੇ ਹਾਂ, ਜਿਸ ਤਰ੍ਹਾਂ ਲੋੜਵੰਦ ਪਰਿਵਾਰਾਂ ਤੇ ਰਾਸ਼ਨ ਪਹੁੰਚਾਉਣਾ, ਲੋੜਵੰਦ ਮਰੀਜ਼ਾਂ ਦੇ ਇਲਾਜ ਕਰਾਉਣੇ, ਇਹ ਵੀ ਸਾਡੀ ਸੰਸਥਾ ਦੇ ਮੁੱਢ ਨੇ, ਮੁੱਖ ਨੇ। ਸੋ ਸੰਗਤ ਜੀ, ਅਸੀਂ ਬੇਨਤੀ ਇਹੀ ਕਰਦੇ ਹਾਂ ਵੀ ਸਾਡੇ ਕੋਲੇ ਤੀਹ ਮਾਰਚ ਦੇ ਐਤਵਾਰ ਨੂੰ ਲੋੜਵੰਦ ਧੀਆਂ ਦੇ ਜੋ ਵਿਆਹ ਕਰ ਰਹੇ ਹਾਂ, ਪਿੰਡ ਤਾਮਕੋਟ ਗੁਰਦੁਆਰਾ ਸਾਹਿਬ ਦੇ ਵਿੱਚ ਜ਼ਰੂਰ ਅਸ਼ੀਰਵਾਦ ਦੇ ਕੇ ਜਾਓ। ਸਾਡੇ ਨਾਲ ਬਹੁਤ ਸੰਗਤਾਂ ਜੁੜੀਆਂ ਹੋਈਆਂ ਤੇ ਜੁੜ ਰਹੀਆਂ। ਸੰਗਤ ਜੀ, ਜ਼ਰੂਰ ਇਹ ਅਸ਼ੀਰਵਾਦ ਦੇਣ ਲਈ ਪਿੰਡ ਤਾਮਕੋਟ ਪਹੁੰਚੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਸਵੰਤ ਜੀ, ਤੁਸੀਂ ਵੀ ਸਮਾਜ ਸੇਵੀ ਹੈਗੇ ਹੋ, ਇੱਕ ਵਧੀਆ ਨਾਮ ਹੈ ਨਾ ਇਲਾਕੇ ਦੇ ਵਿੱਚ। ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਇਹ ਕਲੱਬ ਸੇਵਾ ਕਰਦਾ ਲੋੜਵੰਦ ਬੱਚਿਆਂ ਦੀ, ਲੱਗਦਾ ਹੈ ਜਿਵੇਂ ਕੋਈ ਬੱਚੇ ਹਨ ਉਹਨਾਂ ਦੇ ਉੱਪਰ ਜਿਹੜਾ ਮਾਪੇ ਉੱਪਰ ਬੋਝ ਹੁੰਦਾ, ਬਹੁਤ ਵੱਡਾ ਬੋਝ ਹੁੰਦਾ ਨਾ ਧੀ ਦਾ ਵਿਆਹ ਕਰਨਾ, ਤਾਂ ਲੱਗਦਾ ਇਸ ਤਰ੍ਹਾਂ ਇਹ ਕਲੱਬ ਨਾਲ ਕਾਰਜ ਕਰ ਰਹੇ ਨੇ ਤਾਂ ਬਹੁਤ ਵੱਡੀ ਇੱਕ ਰਾਹਤ ਵੀ ਹੈ ਤੇ ਇਲਾਕੇ ਦੇ ਵਿੱਚ ਵੀ ਇੱਕ ਜਿਹੜੀ ਉਹਨਾਂ ਦਾ ਕੰਮ, ਜਿਹੜੀ ਸੇਵਾ ਕਰ ਰਿਹਾ ਕਲੱਬ।
ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਬਾਬਾ ਨਾਨਕ ਜੀ ਨੇ ਫਰਮਾਇਆ ਹੈ, ਧੀਆਂ ਨੂੰ ਹਰ ਇੱਕ ਮਾਪੇ ਪਹਿਲਾਂ, ਅੱਜ ਤੋਂ ਪਹਿਲਾਂ ਬੋਝ ਸਮਝਿਆ ਜਾਂਦਾ ਸੀ, ਪਰ ਧੀਆਂ ਬਿਨਾਂ ਇਹ ਦੁਨੀਆ ਦਾ ਜਿਹੜਾ ਸਿਸਟਮ ਹੈ ਉਹ ਨਹੀਂ ਚੱਲ ਸਕਦਾ। ਇੱਕ ਦਿਨ ਉਹ ਧੀ, ਫਿਰ ਨੂੰਹ, ਫਿਰ ਉਹ ਮਾਂ ਦੇ ਰੂਪ ਦੇ ਵਿੱਚ ਇਸ ਸਮਾਜ ਦੇ ਵਿੱਚ ਵਿਚਰਦੀ ਹੈ। ਪਰ ਪਿੱਛੇ ਜੋ ਤੇ ਵਰਤਾਰਾ ਚੱਲਿਆ ਧੀਆਂ ਨੂੰ ਕੁੱਖਾਂ ਦੇ ਵਿੱਚ ਮਾਰਨ ਦਾ, ਉਹ ਬਹੁਤ ਹੀ ਗਲਤ ਸੀ। ਮੈਂ ਤਾਂ ਬਹੁਤ ਹੀ ਧੰਨਵਾਦ ਕਰਦਾ ਇਸ ਸਮੁੱਚੀ ਟੀਮ ਦਾ, ਜਿਨ੍ਹਾਂ ਨੇ ਗਰੀਬ ਪਰਿਵਾਰਾਂ ਦੀਆਂ ਬੱਚਿਆਂ ਬਾਰੇ ਐਡਾ ਵੱਡਾ ਵਧੀਆ ਫੈਸਲਾ ਲੈ ਕੇ ਸਮਾਜ ਨੂੰ ਇੱਕ ਨਵੀਂ ਸੇਧ ਦੇਣ ਦਾ ਰਾਹ ਦਿਖਾਇਆ ਹੈ। ਜੋ ਕਿ ਪਿਛਲੇ ਸਾਲ ਇਹਨਾਂ ਨੇ ਸੱਤ ਬੱਚਿਆਂ ਦੇ ਵਿਆਹ ਕੀਤੇ, ਉਹ ਬਹੁਤ ਹੀ ਸ਼ਲਾਘਾਯੋਗ ਕੰਮ ਸੀ ਤੇ ਇਲਾਕੇ ਵੱਲੋਂ ਬਹੁਤ ਹੀ ਸਲਾਹਿਆ ਗਿਆ। ਉਸ ਹੌਸਲੇ ਨੂੰ ਬਰਕਰਾਰ ਰੱਖਦੇ ਹੋਏ ਇਸ ਵਾਰ ਫੇਰ ਇਹ ਸਮੁੱਚੀ ਟੀਮ ਨੇ, ਸਾਰੀ ਹੀ ਟੀਮ ਨੇ ਬਹੁਤ ਵਧੀਆ ਇਹ ਹੁਣ ਵੀ ਕੰਮ ਕਰ ਰਹੇ ਨੇ। ਸੋ ਸਾਰੇ ਹੀ ਨਗਰ ਨਿਵਾਸੀਆਂ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਵੀ ਇਹ ਬਹੁਤ ਹੀ ਵੱਡਾ ਪੁੰਨ ਦਾ ਕਾਰਜ ਹੈ। ਧੀ ਸਭ ਤੋਂ ਵੱਡੀ ਸਮਾਜ ਦੀ ਇੱਜ਼ਤ ਹੁੰਦੀ ਹੈ। ਜਿਸ ਘਰ ਦੀ ਅੱਜ ਇਹ ਧੀ ਨੂੰ ਆਪਦੇ ਘਰਦਾਰ ਦੀ ਬਣਾਉਣਗੇ, ਉਹ ਬਹੁਤ ਹੀ ਵੱਡਾ ਇਹਨਾਂ ਦਾ ਪਰ ਉਪਕਾਰ ਹੈ। ਮੈਂ ਤਾਂ ਸਾਰੀ ਹੀ ਟੀਮ ਨੂੰ ਵਧਾਈ ਦਿੰਦਾ ਵੀ ਇਸੇ ਤਰ੍ਹਾਂ ਹੀ ਇਹ ਜਿਸ ਤਰ੍ਹਾਂ ਲੱਗੇ ਹੋਏ ਨੇ, ਦਿਨ ਰਾਤ ਇੱਕ ਕਰਕੇ ਮਿਹਨਤ ਕਰਨ ਤੇ ਪ੍ਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਤੇ ਚਾ ਰਾਤ ਚੌਗਣੀ ਤਰੱਕੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।